ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਅਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ। ਦੋਸਤੋ, ਇਹ ਸਾਲੋ ਸਾਲ ਜਵਾਨ ਰੱਖਣ ਵਾਲਾ ਅਸਲੀ ਸ਼ੁੱਧ ਰਸਾਇਣਿਕ ਆਯੁਰਵੈਦਿਕ ਨੁਸਖਾ। ਦੋਸਤੋ, ਹਰ ਸਾਲ ਅਸੀਂ ਇਹ ਨੁਸਖਾ ਤਿਆਰ ਕਰਦੇ ਹਾਂ। ਇਹ ਨੁਸਖਾ ਵੱਡੇ ਵੱਡੇ ਰਾਜੇ ਮਹਾਰਾਜੇ ਵਾਲਾ ਹਜ਼ਾਰਾਂ ਸਾਲਾਂ ਤੋਂ ਚੱਲਦੀ ਆ ਰਹੀ ਸ਼ੁੱਧ ਆਯੁਰਵੈਦਿਕ ਜੜੀਆਂ ਬੂਟੀਆਂ ਦੀ ਪਰੰਪਰਾ ਦੇ ਅਨੁਸਾਰ ਵਿਗਿਆਨਿਕ ਢੰਗ ਨਾਲ ਤਿਆਰ ਕੀਤਾ ਹੈ। ਦੋਸਤੋ, ਇਹ ਕੈਨੇਡਾ ਟੋਰਾਂਟੋ ਰਹਿੰਦੇ ਵੀਰ ਸਾਡੇ ਕੋਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਗਵਾਇਆ ਉਹਨਾਂ ਨੇ ਆਪਣੇ ਵਾਸਤੇ। ਦੋਸਤੋ, ਜਿਨ੍ਹਾਂ ਵੀਰਾਂ ਨੂੰ ਕੋਈ ਵੀ ਦਵਾਈ ਅਸਰ ਨਹੀਂ ਕਰਦੀ, ਇਹ ਨੁਸਖਾ ਉਹਨਾਂ ਵਾਸਤੇ ਸੋਨੇ 'ਤੇ ਸੁਹਾਗਾ ਹੈ। ਦੋਸਤੋ, ਅਸੀਂ ਕੋਈ ਵੀ ਦਵਾਈ, ਕੋਈ ਪੱਟੀ, ਕੋਈ ਭਸਮ ਅਸੀਂ ਕੁਛ ਆਪ ਤਿਆਰ ਕਰਦੇ ਹਾਂ। ਦੋਸਤੋ, ਇਸ ਨੁਸਖੇ ਦੀ ਇਹ ਖਾਸੀਅਤ ਹੈ ਕਿ ਇਸ ਨੁਸਖੇ ਦੇ ਵਿੱਚ ਅਸੀਂ ਸ਼ੁੱਧ ਕੇਸਰ, ਸ਼ੁੱਧ ਸ਼ਿਲਾਜੀਤ, ਹੀਰਾ ਭਸਮ, ਸੋਨਾ ਭਸਮ, ਚਾਂਦੀ ਭਸਮ, ਪੰਜੀ ਤਰ੍ਹਾਂ ਦੀਆਂ ਭਸਮਾਂ, ਪੰਜ ਤਰ੍ਹਾਂ ਦੇ ਕੁਸ਼ਤੇ, ਪੈਂਹਠ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦਾ ਪਾਊਡਰ ਪਾ ਕੇ ਇਹ ਨੁਸਖਾ ਤਿਆਰ ਕੀਤਾ ਹੈ। ਇਹ ਨੁਸਖਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਹੋਵੇ, dhatਧਾਂਤ, ਸੁਪਨਦੋਸ਼, ਸ਼ਿਗਰਪਤਨ, ਟਾਈਮਿੰਗ ਸਮੱਸਿਆ, ਸ਼ੁਕਰਾਣੂਆਂ ਦੀ ਕਮੀ, ਬੇਔਲਾਦ, ਟੈਸਟੋਸਟੇਰੋਨ ਹਾਰਮੋਨਸ ਇਨਬੈਲੈਂਸ ਹੋ ਜਾਣਾ, ਨਾਮਰਦੀ ਦਾ ਸ਼ਿਕਾਰ ਹੋ ਜਾਣਾ। ਕਈ ਵਿਅਕਤੀ ਇਰੈਕਟਾਈਲ ਟਿਸ਼ੂ ਕਮਜ਼ੋਰ ਹੋਣ ਦੇ ਕਾਰਨ ਸਟੀਰੋਇਡ ਦਵਾਈਆਂ ਖਾਣ ਦੇ ਨਾਲ, ਜ਼ਿਆਦਾ ਨਸ਼ਾ ਕਰਨ ਦੇ ਨਾਲ, ਮਿਰਚ ਮਸਾਲੇ ਖਾਣ ਦੇ ਨਾਲ ਉਹਨਾਂ ਦਾ ਵੀਰਜ ਮਣੀ ਪਤਲਾ ਹੋ ਜਾਂਦਾ ਹੈ। ਉਹਨਾਂ ਵੀਰਾਂ ਨੂੰ ਇੰਪੋਟੈਂਸੀ, ਰਿਕਟਾਈਲ ਡਿਸਫੰਕਸ਼ਨ, prematureejection ਮੁਸ਼ਕਲ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਵੀਰਾਂ ਦੇ ਲਿੰਗ ਵਿੱਚ ਤਣਾਅ ਆਉਣਾ ਬਿਲਕੁਲ ਖਤਮ ਹੋ ਜਾਂਦਾ ਹੈ। ਟਾਈਮਿੰਗ ਦੀ ਸਮੱਸਿਆ ਬਹੁਤ ਆਉਣ ਲੱਗ ਪੈਂਦੀ ਹੈ। ਬਚਪਨ ਦੀਆਂ ਗਲਤੀਆਂ ਕਾਰਨ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ, ਜਿਨ੍ਹਾਂ ਨੂੰ ਵੀਰਾਂ ਨੂੰ ਧਾਤ ਪੈਣਾ ਸ਼ੁਰੂ ਹੋ ਜਾਂਦੀ ਹੈ, ਸੁਪਨ ਦੋਸ਼ ਹੋਣਾ ਸ਼ੁਰੂ ਹੋ ਜਾਂਦਾ। ਸੁਪਨ ਦੋਸ਼ ਹਫ਼ਤੇ 'ਚ ਸੱਤਾਂ ਦਿਨਾਂ 'ਚ ਇੱਕ ਵਾਰ ਜਾਂ ਦੋ ਵਾਰ, ਉਹਨਾਂ ਵੀਰਾਂ ਨੂੰ ਬਹੁਤ ਜ਼ਿਆਦਾ ਦਿਨੋਂ ਦਿਨ ਸਰੀਰ ਕਮਜ਼ੋਰ ਹੁੰਦਾ ਜਾਂਦਾ ਹੈ। ਧਾਤ ਪੈਣਾ, ਧਾਤ ਦੇ ਨਾਲ ਪਿਸ਼ਾਬ ਨਾਲ ਪਸ ਸੈੱਲ ਆਉਣੇ ਜਾਂ ਬਦਬੂ, ਪਿਸ਼ਾਬ ਦੇ ਵਿੱਚ ਬਦਬੂ ਆਉਣੀ, ਪਿਸ਼ਾਬ ਦੇ ਨਾਲ ਵੀਰਜ ਮਣੀ ਨਿਕਲਣਾ, ਉਹਨਾਂ ਵੀਰਾਂ ਵਾਸਤੇ ਇਹ ਨੁਸਖਾ ਬਹੁਤ ਹੀ ਕਾਰੀਗਰ ਸਾਬਤ ਹੋਇਆ ਹੈ। ਜ਼ਿਆਦਾ ਸੁਪਨ ਦੋਸ਼, ਜ਼ਿਆਦਾ ਧਾਤ ਪੈਣ ਦੇ ਨਾਲ ਨਸਾਂ ਪਿੱਠਾਂ ਢਿੱਲੀਆਂ ਪੈ ਜਾਂਦੀਆਂ ਹਨ, ਨਾੜੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਹਨ, ਬਹੁਤ ਸਾਰਾ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ, ਸਰੀਰ ਵਿੱਚ ਆਲਸ, ਸੁਸਤੀ, ਥਕਾਵਟ ਬਣਿਆ ਰਹਿੰਦਾ ਹੈ। ਦੋਸਤੋ, ਇਹ ਨੁਸਖਾ ਵਾਜੀਕਰਨ ਨੁਸਖਾ ਵੀਰਜ ਵਿੱਚ ਵਿੱਚ ਨਵੀਂ ਉਤਪਤੀ ਕਰਦਾ ਹੈ। ਜਿਨ੍ਹਾਂ ਵੀਰਾਂ ਦਾ ਟੈਸਟੋਸਟੇਰੋਨ ਲੈਵਲ ਬਿਲਕੁਲ ਲੋ ਹੋ ਗਿਆ, ਉਹਨਾਂ ਵੀਰਾਂ ਵਾਸਤੇ ਸੋਨੇ ਦੇ ਵਰਦਾਨ ਹੈ। ਜਿਨਸੀ ਸ਼ਕਤੀ, ਸਰੀਰਕ ਮਾਨਸਿਕ ਬਲ ਅਤੇ ਵਰਧਕ ਔਸ਼ਧੀ ਹੈ। ਮਾਨਸਿਕ ਸ਼ਕਤੀ, ਬੁੱਧੀਮਾਨ, ਬੁਢਾਪੇ ਵਿੱਚ ਕਾਮ ਵਾਸਨਾ ਨੂੰ ਕਾਇਮ ਰੱਖਣ ਵਾਲਾ।
ਪੰਤਾਲੀ ਸਾਲ ਦੇ ਬੰਦੇ ਨੂੰ ਵੀ ਅਠਾਰਾਂ ਸਾਲ ਦੇ ਰੱਖਣ ਵਾਲਾ ਇਹ ਅੱਜ ਕੱਲ੍ਹ ਦੇ ਨੱਬੇ ਪਰਸੈਂਟ ਲੋਕ ਸੈਕਸ ਦੇ ਸਮੱਸਿਆ ਨੂੰ ਸਾਹਮਣਾ ਕਰਨ ਦੇ ਪੈਂਦੇ ਹਨ। ਬਦਕਿਸਮਤੀ ਨਾਲ ਜ਼ਿਆਦਾ ਮਰਦਾਨਾ ਸ ਸਮੱਸਿਆ ਦੇ ਰੋਗੀ ਹੋ ਜਾਂਦੇ ਹਨ। ਦਵਾਈ ਖਾ ਖਾ ਕੇ ਅੱਕ ਚੁੱਕੇ ਹਨ। ਉਹਨਾਂ ਵੀਰਾਂ ਵਾਸਤੇ ਇਹ ਨੁਸਖਾ ਬਹੁਤ ਹੀ ਕਾਰੀਗਰ ਮੰਨਿਆ ਗਿਆ ਹੈ। ਜਿੰਮ ਜਾਂਦੇ ਵੀਰਾਂ ਲਈ, ਭਲਵਾਨੀ ਕਰਦੇ ਵੀਰਾਂ ਲਈ, ਸਪੋਰਟਸਮੈਨ ਵੀਰਾਂ ਲਈ ਇਹ ਬਹੁਤ ਵਧੀਆ ਕਾਰੀਗਰ ਸਾਬਤ ਹੋਇਆ ਹੈ। ਦੋਸਤੋ, ਕਿਸੇ ਵੀਰ ਨੇ ਸਾਡੇ ਕੋਲ ਕੋਈ ਵੀ ਨੁਸਖਾ ਤਿਆਰ ਕਰਵਾਉਣਾ ਹੋਵੇ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰ ਸਕਦਾ ਹੈ। ਦੋਸਤੋ, ਹਰ ਕੋਈ ਆਯੁਰਵੈਦਿਕ ਨੁਸਖਾ ਅਸੀਂ ਆਪਣੇ ਵਿਗਿਆਨਿਕ ਢੰਗ ਦੇ ਨਾਲ, ਜੋ ਕਿ ਆਯੁਰਵੈਦਿਕ ਦੀ ਪਰੰਪਰਾ ਦੇ ਨਾਲ ਅਸੀਂ ਤਿਆਰ ਕਰਦੇ ਹਾਂ। ਦੋਸਤੋ, ਸਾਡਾ ਮੇਨ ਦਫ਼ਤਰ ਹੈ ਜੀ ਜੰਡਿਆਲਾ ਗੁਰੂ, ਹੈੱਡ ਆਫਿਸ ਜੰਡਿਆਲਾ ਗੁਰੂ ਹੈ ਜੀ, ਸ਼ਹੀਦ ਊਧਮ ਸਿੰਘ ਚੌਂਕ। ਦੋਸਤੋ, ਦੇਸਾਂ ਦੇਸ਼ਾਂ 'ਚ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ। ਕਿਸੇ ਵੀਰ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਦਵਾਈ ਤਿਆਰ ਕਰਵਾਉਣੀ ਹੋਵੇ ਜਾਂ ਕੋਈ ਨੁਸਖਾ ਤਿਆਰ ਕਰਵਾਉਣਾ ਹੋਵੇ ਜਾਂ ਕੋਈ ਸਪੈਸ਼ਲ ਚਵਨਪ੍ਰਾਸ਼ ਤਿਆਰ ਕਰਵਾਉਣਾ ਹੋਵੇ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰ ਸਕਦਾ ਹੈ। ਦੋਸਤੋ, ਔਰਤਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਰੋਗ ਹੋਵੇ, ਅਸੀਂ ਉਸ ਦੀਆਂ ਦਵਾਈਆਂ ਦਿੰਦੇ ਹਾਂ।